ਪੰਜਾਬ ਦੀਆਂ ਚੈਂਪੀਅਨ ਧੀਆਂ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ ਹੈ। ਜਿਵੇਂ ਹੀ ਵਰਲਡ ਚੈਂਪੀਅਨਸ਼ਿਪ ਜਿੱਤਣ ਤੋਂ ਬਾਅਦ ਅਮਨਜੋਤ ਕੌਰ ਅਤੇ ਹਰਲੀਨ ਕੌਰ ਦੁਆ ਅ, ਚੰਡੀਗੜ੍ਹ Airport ਤੇ ਪੁੱਜੇ ਤਾਂ ਫੁੱਲਾਂ ਦੀ ਵਰਖਾ ਦੇ ਨਾਲ ਇਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਢੋਲ ਢਮਾਕੇ ਦੇ ਨਾਲ ਜੋ ਪੰਜਾਬੀ ਅੰਦਾਜ਼ ਦੇ ਵਿੱਚ ਇਹਨਾਂ ਦਾ ਸਵਾਗਤ ਹੋਇਆ ਤਾਂ ਹਰ ਕੋਈ ਜਿਹੜਾ ਕੀ ਹੈ ਇਸ ਖੁਸ਼ੀ ਦੇ ਪਲ ਨੂੰ ਅਨੁਭਵ ਕਰ ਰਿਹਾ ਸੀ। ਤੇ ਬਕਾਇਦਾ ਜੋ ਇਸ ਖਾਸ ਮੌਕੇ ਦੇ ਉੱਪਰ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਅਤੇ ਸੰਸਦ ਅ, ਜੋ ਮੀਤ ਹੇਅਰ ਵੀ ਹੈ ਉਹ ਮੌਜੂਦ ਰਹੇ ਤੇ ਬਕਾਇਦਾ ਇਹਨਾਂ ਧੀਆਂ ਦਾ ਬੇਹੱਦ ਵੱਖਰੇ ਅੰਦਾਜ਼ ਦੇ ਵਿੱਚ ਸਵਾਗਤ ਕੀਤਾ ਗਿਆ। ਵੂਮਨ ਵਰਲਡ ਕੱਪ ਚੈਂਪੀਅਨ ਬਣੀ ਭਾਰਤੀ ਮਹਿਲਾ ਕ੍ਰਿਕਟ ਟੀਮ ਦੀ ਪਲੇਅਰ ਹਰਲੀਨ ਕੌਰ ਅ, ਦਿਓਲ ਅਤੇ ਅ, ਅਮਨਜੋਤ ਕੌਰ ਦੀ ਅਜਿਹੀ ਘਰ ਵਾਪਸੀ ਦੇ ਦੌਰਾਨ ਇਹ ਜੋ ਨਿੱਘਾ ਸਵਾਗਤ ਹੋਇਆ ਤਾਂ ਇਸ ਖਾਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿ ਪ੍ਰਸ਼ੰਸਕ ਨੇ, ਫੈਨ ਨੇ ਅਤੇ ਹੋਰ ਜੋ ਇਹਨਾਂ ਧੀਆਂ ਦੇ ਪਰਿਵਾਰਕ ਮੈਂਬਰ ਨੇ ਉਹ ਮੌਜੂਦ ਰਹੇ ਤੇ ਪਲ ਬੇਹੱਦ ਭਾਵੁਕ ਕਰ ਦੇਣ ਵਾਲੇ ਸਨ, ਕਿਉਂਕਿ ਧੀਆਂ ਦੇ ਵੱਲੋਂ ਉਹ ਮੁਕਾਮ ਹਾਸਲ ਕੀਤਾ ਗਿਆ ਹੈ ਜੋ ਹਰ ਕਿਸੇ ਨੌਜਵਾਨ ਦਾ ਸੁਪਨਾ ਹੁੰਦਾ ਕਿ ਆਪਣੇ ਬਲਬੂਤੇ ਦੇ ਉੱਪਰ ਦੇਸ਼ ਲਈ ਕੁਝ ਕੀਤਾ ਜਾਵੇ। ਅਤੇ ਹੁਣ ਵੂਮਨ ਵਰਲਡ ਚੈਂਪੀਅਨਸ਼ਿਪ ਟਰਾਫੀ ਜਿੱਤਣ ਤੋਂ ਬਾਅਦ ਜਿਵੇਂ ਹੀ ਇਹ ਪੰਜਾਬ ਦੀਆਂ ਚੈਂਪੀਅਨ ਧੀਆਂ ਵਾਪਸ ਪੁੱਜੀਆਂ ਤਾਂ ਦੇਖ ਸਕਦੇ ਹੋ ਕਿੰਨਾ ਮਾਹੌਲ ਜਿਹੜਾ ਕਿ ਉਹ ਖੁਸ਼ਨੁਮਾ ਬਣਿਆ ਹੋਇਆ ਤੇ ਲੋਕਾਂ ਦੇ ਵੱਲੋਂ ਬਕਾਇਦਾ ਅ, ਆਪਣੀ ਟੀ-ਸ਼ਰਟ ਦੇ ਉੱਪਰ ਇਹਨਾਂ ਦੇ ਫੋਟੋ ਪ੍ਰਿੰਟ ਕਰਵਾਈ ਗਈ, ਫੁੱਲਾਂ ਦੇ ਨਾਲ ਗੱਡੀਆਂ ਸਜਾ ਕੇ ਲੋਕ ਇਹਨਾਂ ਦੇ welcome ਦੇ ਲਈ ਪੁੱਜੇ ਅਤੇ ਨਾਲ ਹੀ Airport ਤੋਂ ਲੈ ਕੇ ਇਹਨਾਂ ਦੇ ਘਰ ਤੱਕ ਰੋਡ ਸ਼ੋਅ ਵੀ ਕੱਢਿਆ ਗਿਆ ਤੇ ਜੋ ਵੀ ਲੋਕ ਇੱਥੇ ਇਕੱਠੇ ਹੋਏ ਹਰ ਕੋਈ ਇਹਨਾਂ ਪੰਜਾਬ ਦੀਆਂ ਚੈਂਪੀਅਨ ਧੀਆਂ ਨੂੰ ਮਿਲਣ ਦੇ ਲਈ ਉਤਸ਼ਾਹਿਤ ਨਜ਼ਰ ਆਇਆ ਅਤੇ ਲੋਕਾਂ ਦੇ ਵੱਲੋਂ ਬਕਾਇਦਾ ਅ, ਸੜਕਾਂ ਦੇ ਉੱਪਰ ਖੜ ਕੇ ਇਹਨਾਂ ਅ, ਖਿਡਾਰਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। Airport ਦੇ ਬਾਹਰ ਵੀ ਗੱਡੀਆਂ ਦਾ ਵੱਡਾ ਜਮਾਵੜਾ ਵੇਖਣ ਨੂੰ ਮਿਲਿਆ ਤੇ ਲੋਕ ਵੱਖ-ਵੱਖ ਜਿਹੜੇ ਕਿ ਥਾਵਾਂ ਤੋਂ ਇੱਥੇ ਪਹੁੰਚੇ ਹੋਏ ਸਨ ਇਹਨਾਂ ਅ, ਚੈਂਪੀਅਨ ਧੀਆਂ ਨੂੰ ਅ, ਦੇਖਣ ਦੇ ਲਈ। ਸੋ ਅਮਨਜੋਤ ਅ, ਕੌਰ ਅਤੇ ਹਰਲੀਨ ਕੌਰ ਦੀ ਫੁੱਲਾਂ ਦੀ ਵਰਖਾ ਨਾਲ ਸਵਾਗਤ ਕੀਤਾ ਗਿਆ। ਪੋਸਟਰ ਲਗਾ ਕੇ ਜਿਹੜੀਆਂ ਕਿ ਜਿਪਸੀਆਂ ਸਨ ਉਹ ਸਜਾਈਆਂ ਗਈਆਂ ਸਨ ਅਤੇ ਨਾਲ ਹੀ ਇਸ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰੀਏ ਤਾਂ ਜਿੱਥੇ ਪ੍ਰਧਾਨ ਮੰਤਰੀ narendra modi ਦੇ ਵੱਲੋਂ ਇਹਨਾਂ ਵੂਮਨ ਕ੍ਰਿਕਟ ਟੀਮ ਦੀਆਂ ਅ, ਖਿਡਾਰਨਾਂ ਨਾਲ ਮੁਲਾਕਾਤ ਕੀਤੀ ਗਈ, ਉੱਥੇ ਹੀ ਮੁੱਖ ਮੰਤਰੀ bhagwant mann ਦੇ ਵੱਲੋਂ ਵੀ ਵਰਚੁਅਲੀ ਇਹਨਾਂ ਖਿਡਾਰੀਆਂ ਦੇ ਨਾਲ ਰਾਬਤਾ ਕਰਕੇ ਇਸ ਵੱਡੀ ਉਪਲਬਧੀ ਦੇ ਲਈ ਮੁਬਾਰਕਬਾਦ ਦਿੱਤੀ ਗਈ ਹੈ। ਹਰਲੀਨ ਕੌਰ ਦੇ ਵੱਲੋਂ ਜੋ ਇਸ ਦੌਰਾਨ ਮੀਡੀਆ ਨਾਲ ਗੱਲਬਾਤ ਕੀਤੀ ਗਈ ਤਾਂ ਉਹ ਕਾਫੀ ਖੁਸ਼ ਨਜ਼ਰ ਆਏ ਨੇ। ਹਰਲੀਨ ਨੇ ਕਿਹਾ ਕਿ ਪਰਿਵਾਰ ਦੀ ਕਾਫੀ ਸਪੋਰਟ ਰਹੀ ਹੈ ਅਤੇ ਉਹਨਾਂ ਨੇ ਸਪੋਰਟ ਦੀ ਬਦੌਲਤ ਹੀ ਇਹ ਜਿਹੜਾ ਕੀ ਹੈ ਇਸ ਮੁਕਾਮ ਦੇ ਵਿੱਚ ਵੱਡੀ ਪੁਲਾਂਘ ਪੁੱਟਣ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਜਦਕਿ ਅਮਨਜੋਤ ਕੌਰ ਨੇ ਜੋ ਇਸ ਵੱਡੀ ਪ੍ਰਾਪਤੀ ਨੂੰ ਪੰਜਾਬ ਅਤੇ ਦੇਸ਼ ਦੀ ਪ੍ਰਾਪਤੀ ਦੱਸਿਆ, ਇਸ ਜਿੱਤ ਨੂੰ ਜੋ ਪੂਰੇ ਭਾਰਤ ਦੀ ਜਿੱਤ ਕਰਾਰ ਦਿੱਤਾ ਹੈ ਅਤੇ ਇਸ ਦੇ ਲਈ ਮਾਨ ਸਨਮਾਨ ਦੀ ਗੱਲ ਜਿਹੜੀ ਕੀ ਹੈ ਬਹੁਤ ਵੱਡੀ ਹੋ ਜਾਂਦੀ ਪਰਿਵਾਰ ਦੇ ਲਈ ਜਦੋਂ ਧੀਆਂ ਅਜਿਹੀਆਂ ਆਪਣੀ ਬਲਬੂਤੇ ਦੇ ਉੱਪਰ ਵੱਡਾ ਮੁਕਾਮ ਹਾਸਲ ਕਰਦੀਆਂ। ਤਾਂ ਇਸ ਮੌਕੇ ਦੋਵੇਂ ਧੀਆਂ ਦੇ ਜੋ ਮਾਪਿਆਂ ਦੇ ਨਾਲ ਰਾਬਤਾ ਕੀਤਾ ਗਿਆ ਤਾਂ ਉਹਨਾਂ ਦੀ ਅੱਖ ਵੀ ਖੁਸ਼ੀ ਦੇ ਮਾਰੇ ਨਮ ਨਜ਼ਰ ਆਈ ਹੈ ਤੇ ਉਹਨਾਂ ਕਿਹਾ ਕਿ ਫਕਰ ਦੇ ਨਾਲ ਸਾਡੀਆਂ ਧੀਆਂ ਨੇ ਸਾਡੇ ਖਾਨਦਾਨ ਦਾ ਨਾਮ ਰੋਸ਼ਨ ਕੀਤਾ ਹੈ, ਪੰਜਾਬ ਦਾ ਨਾਮ ਦੇਸ਼ ਦੁਨੀਆ ਦੇ ਵਿੱਚ ਰੁਸ਼ਨਾਇਆ। ਸੋ ਇਹ ਦੇਖੋ, ਖੁਦ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਉਸ ਥਾਰ ਦੇ ਵਿੱਚ ਸਵਾਰ ਨੇ ਜਿੱਥੇ ਕਿ ਅਮਨਜੋਤ ਕੌਰ ਅਤੇ ਹਰਲੀਨ ਕੌਰ ਦੁਆ ਉਹਨਾਂ ਦੇ ਘਰ ਤੱਕ ਉਹਨਾਂ ਨੂੰ ਪਹੁੰਚਾਇਆ ਜਾ ਰਿਹਾ। ਸੋ ਦੋ ਗੱਡੀਆਂ ਦਾ ਜਿਹੜਾ ਕਿ ਕਾਫਲਾ ਹੈਗਾ ਆ, ਇੱਕ ਦੇ ਵਿੱਚ ਹਰਲੀਨ ਕੌਰ ਤੇ ਦੂਸਰੇ ਦੇ ਵਿੱਚ ਅਮਨਜੋਤ ਕੌਰ ਸਵਾਰ ਨੇ। ਬਕਾਇਦਾ ਵੱਡੀ ਗਿਣਤੀ ਦੇ ਵਿੱਚ ਪ੍ਰਸ਼ੰਸਕ ਵੀ ਇਸ ਕਾਫਲੇ ਦੇ ਵਿੱਚ ਸਵਾਗਤ ਕਰਨ ਦੇ ਲਈ ਸ਼ਾਮਲ ਹੁੰਦੇ ਨੇ। ਸੋ ਹਰ ਕੋਈ ਇਸ ਬੇਹੱਦ ਸ਼ਾਨਦਾਰ ਪਲ ਦਾ ਜਿਹੜਾ ਕਿ ਹਿੱਸਾ ਬਣਨਾ ਚਾਹੁੰਦਾ ਸੀ। ਸੋ ਇੱਥੇ ਇਹ ਵੀ ਜ਼ਿਕਰ ਕਰ ਦਈਏ ਕਿ ਢੋਲ ਢਮਾਕਿਆਂ ਦੇ ਨਾਲ ਜਿਹੜਾ ਕਿ ਇਹ ਨਿੱਘਾ ਸਵਾਗਤ ਕੀਤਾ ਗਿਆ ਹੈਗਾ। ਸੋ ਤਸਵੀਰਾਂ ਆਪਣੇ ਆਪ ਦੇ ਵਿੱਚ ਬਹੁਤ ਕੁਝ ਬਿਆਨ ਕਰਦੀਆਂ ਨੇ। ਇਹ ਪਲ ਪੰਜਾਬ ਦੇ ਲਈ ਵਾਕਈ ਕਿਸੇ ਵਿਆਹ ਤੋਂ ਘੱਟ ਨਹੀਂ ਹੈ। ਘਰ ਦੇ ਵਿੱਚ ਜਿੱਥੇ ਕਿ ਇਹਨਾਂ ਖਿਡਾਰੀਆਂ ਦੇ ਵਿਆਹ ਵਰਗਾ ਮਾਹੌਲ ਬਣਿਆ ਹੋਇਆ, ਉੱਥੇ ਹੀ ਪੰਜਾਬ ਦੇ ਵਿੱਚ ਵੀ ਜਸ਼ਨ ਮਨਾਏ ਜਾ ਰਹੇ ਨੇ, ਕਿਉਂਕਿ ਬਹੁਤ ਲੰਮੇ ਸਮੇਂ ਬਾਅਦ ਇਹ ਜਿਹੜੀ ਟਰੋਫੀ ਆ ਉਹ ਪੰਜਾਬ ਦੇ ਹਿੱਸੇ ਆਈ ਹੈ ਤੇ ਨਾਲ ਹੀ ਪੰਜਾਬ ਦੀਆਂ ਧੀਆਂ ਨੇ ਇਹ ਕਮਾਲ ਕਰਕੇ ਦਿਖਾਇਆ। ਤੇ ਤਾਂ ਫਿਰ ਜਦੋਂ ਇਹ ਵੱਡੀ ਟਰੋਫੀ ਜਿੱਤਣ ਤੋਂ ਬਾਅਦ ਇਹ ਵਾਪਸ ਆਪਣੇ ਘਰ ਪੁੱਜੀਆਂ ਨੇ ਤਾਂ Grand Welcome ਕਰਨਾ ਤਾਂ ਬਣਦਾ ਹੀ ਹੈ। ਸੋ ਤੁਸੀਂ ਵੀ ਦੇਖੋ ਇਹ ਰੋਡ ਸ਼ੋਅ ਦੀਆਂ ਤਸਵੀਰਾਂ।